ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਨਗਰ ਨਿਵਾਸੀਆਂ, ਵੋਟਰ, ਸਪੋਰਟਰ ਜੋ ਵੀ ਮੇਰੇ ਨਾਲ ਇਸ ਇਲੈਕਸ਼ਨ ਦੇ ਵਿੱਚ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਨਾਲ ਹੀ ਮੈਂ ਬੀਬੀ ਕਰਨ ਕੌਰ ਬਰਾੜ, ਜਿਨ੍ਹਾਂ ਨੇ ਜਿਨ੍ਹਾਂ ਦਾ ਮੇਰੇ ਸਿਰ 'ਤੇ ਹੱਥ ਰਿਹਾ, ਉਹਨਾਂ ਦੇ ਸਦਕੇ ਸਾਨੂੰ ਇਹ ਕਾਮਯਾਬੀ ਮਿਲੀ ਹੈ, ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਅਤੇ ਨਾਲ ਹੀ ਮੈਂ ਵਿਸ਼ਵਾਸ ਦਿਵਾਉਣਾ ਕਿ ਅੱਗੇ ਤੋਂ ਅਸੀਂ ਜੋ ਵੀ ਮੇਰੀ ਆਪਣਾ ਪੰਚਾਇਤ ਚੁਣੀ ਗਈ ਹੈ, ਉਹਦਾ ਨਾਲ ਸਾਥ ਲੈਂਦੇ ਹੋਏ ਮੈਂ ਪਿੰਡ ਦੀਆਂ ਗਲੀਆਂ, ਨਾਲੀਆਂ, ਧਰਮਸ਼ਾਲਾਵਾਂ, ਸਕੂਲ ਜਾਂ ਕੋਈ ਆਪਣਾ ਜਿਹੜਾ ਵਾਟਰ ਬਾਕਸ ਦੇ ਪਾਣੀ ਦੀ ਸਪਲਾਈ ਆ, ਸਾਡੇ ਪਿੰਡ ਦੀ ਬਹੁਤ ਵੱਡੀ ਸਮੱਸਿਆ, ਉਹਨੂੰ ਅਸੀਂ ਤਨਦੇਹੀ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਦੇ ਰਵਾਂਗੇ। ਅਤੇ ਹੋਰ ਸਾਰੇ ਹੀ ਨੌਜਵਾਨ ਸਭਾ ਦੇ ਮੈਂਬਰਾਂ ਨੂੰ ਨਾਲ ਲੈ ਕੇ ਸਾਰੇ ਆਪਣਾ ਜੋ ਵੀ ਕੰਮ ਸਾਡੇ ਆਪਣਾ ਪਿੰਡ ਦੇ ਵਿੱਚ ਅਧੂਰੇ ਪਏ ਆ, ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਰਡ ਨੰਬਰ ਅੱਠ ਤੋਂ ਪੰਚੀ ਦੇ ਚੁਣਿਆ ਗਿਆ ਹਾਂ ਅਤੇ ਅੱਗੋਂ ਤੋਂ ਮੈਂ ਪੂਰੇ ਸਹਿਯੋਗ ਨਾਲ ਸਰਪੰਚ ਸਾਹਿਬ ਨੂੰ ਅਤੇ ਸਾਰੀ ਪੰਚਾਇਤ ਨੂੰ ਸਹਿਯੋਗ ਦੇਵਾਂਗੇ ਅਤੇ ਪਿੰਡ ਦੇ ਵਿਕਾਸ ਦੇ ਵਿੱਚ ਯੋਗਦਾਨ ਪਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਮਾਨ ਸਿੰਘ ਵਾਲਾ ਤੋਂ ਵਾਰਡ ਨੰਬਰ ਸੱਤ ਤੋਂ ਪੰਚ ਚੁਣਿਆ ਗਿਆ ਹਾਂ ਅਤੇ ਮੈਂ ਆਪਣੇ ਸਮੂਹ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਦਾ। ਅਤੇ ਹੁਣ ਸਾਡਾ ਅੱਗੇ ਤੋਂ ਪੰਚਾਇਤ ਸ- ਸਰਪੰਚ ਸਾਹਿਬ ਨਾਲ ਰਲ ਕੇ ਜੋ ਵੀ ਪੰਚਾਇਤ ਫੈਸਲੇ ਲਊਗੀ ਪਿੰਡ ਦੇ ਵਿਕਾਸ ਵਾਸਤੇ, ਭਲੇ ਵਾਸਤੇ, ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਕੰਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੁਣੇ ਜੋ ਮੇਰੇ ਨਗਰ ਦੀ ਸੰਗਤ ਨੇ, ਮੇਰੇ ਨਗਰ ਦੀ ਜਨਤਾ ਨੇ, ਮੇਰੇ ਪਿੰਡ ਦੇ ਲੋਕਾਂ ਨੇ ਸਤਪਾਲ ਸਿੰਘ ਪੱਪੀ ਬਰਾੜ ਦੇ ਸਿਰ ਤੇ ਜੋ ਤਾਜ ਪਹਿਨਾਇਆ ਹੈ, ਸਭ ਤੋਂ ਮੈਂ ਪਹਿਲਾਂ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਆਉਣ ਵਾਲੇ ਸਮੇਂ 'ਚ ਆਸ ਰੱਖਦਾ ਹਾਂ ਸਾਰੀ ਸਮੁੱਚੀ ਪੰਚਾਇਤ ਤੋਂ ਅਤੇ ਨਗਰ ਨਿਵਾਸੀਆਂ ਤੋਂ ਵੀ ਆਪਾਂ ਸਾਰੇ ਗਿਲੇ ਸ਼ਿਕਵੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧੜੇਬੰਦੀ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਨਗਰ ਦੇ ਵਿਕਾਸ ਦੇ ਲਈ ਆਪਾਂ ਅੱਜ ਸਾਰੇ ਨਗਰ ਨਿਵਾਸੀ ਹਾਂ, ਨਾ ਕਿ ਕੋਈ ਅਕਾਲੀ ਹੈ, ਨਾ ਕਿ ਕੋਈ ਕਾਂਗਰਸੀ ਹੈ, ਨਾ ਕਿ ਕੋਈ ਆਮ ਆਦਮੀ ਪਾਰਟੀ ਹੈ। ਸਭ ਤੋਂ ਪਹਿਲਾਂ ਅਸੀਂ ਸਾਰੇ ਸਿਰਫ ਨਗਰ ਨਿਵਾਸੀ ਹਾਂ। ਇਸ ਕਰਕੇ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਸ ਰੱਖਦਾ ਸਾਰੇ ਨਗਰ ਨਿਵਾਸੀਆਂ ਤੋਂ ਕਿ ਆਪਾਂ ਪਿੰਡ ਦੇ ਭਲੇ ਦੇ ਵਾਸਤੇ, ਪਿੰਡ ਦੀ ਭਲਾਈ ਦੇ ਵਾਸਤੇ, ਪਿੰਡ ਦੇ ਚੰਗੇ ਕੰਮਾਂ ਦੇ ਵਾਸਤੇ, ਪਿੰਡ ਨੂੰ ਚੰਗੀ ਨੁਹਾਰ ਦੇਣ ਦੇ ਵਾਸਤੇ ਇਕੱਲਾ ਪੰਚਾਇਤ ਦਾ ਨਹੀਂ, ਸਾਰੇ ਨਗਰ ਨਿਵਾਸੀਆਂ ਦਾ ਸਹਿਯੋਗ ਹੱਦੋਂ ਜ਼ਿਆਦਾ ਜ਼ਰੂਰੀ ਹੈ। ਤੇ ਮੈਂ ਦੁਬਾਰਾ ਫਿਰ ਸਮੁੱਚੀ ਪੰਚਾਇਤ ਦਾ, ਸਮੁੱਚੇ ਨਗਰ ਨਿਵਾਸੀਆਂ ਦਾ ਆਪਦੇ ਵੱਲੋਂ ਤਹਿ ਦਿਲੋਂ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਰਦਾ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਛੇ ਨੰਬਰ ਵਾਰਡ 'ਚੋਂ ਪੰਚ ਚੁਣਿਆ ਗਿਆ। ਉਹਨਾਂ ਸਾਰਿਆਂ ਦਾ, ਵੀਰਾਂ ਦਾ ਬਹੁਤ ਧੰਨਵਾਦੀ ਹਾਂ ਜੋ ਕਿ ਮੈਨੂੰ ਉਹਨਾਂ ਨੇ ਚੁਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਚਾਚੀ ਜੀ ਵਾਰਡ ਨੰਬਰ ਪੰਜ ਦੇ ਵਿੱਚ ਪੰਚਾਇਤ ਦੇ ਪੰਚ ਦੇ ਚੋਣ ਲਈ ਇਲੈਕਸ਼ਨ ਲੜੇ ਸੀ। ਅਸੀਂ ਸਾਰੇ ਹੀ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਬਹੁਮਤ ਨਾਲ ਅਤੇ ਸਾਨੂੰ ਸਮਰਥਨ ਕੀਤਾ ਅਤੇ ਸਾਨੂੰ ਜਿੱਤ ਪ੍ਰਾਪਤ ਕਰਵਾਈ।
ਮੈਂ ਜੀ ਤਿੰਨ ਨੰਬਰ ਵਾਰਡ ਦਾ ਮੈਂਬਰ ਹਾਂ। ਮੈਨੂੰ ਜੀ ਵੋਟਰਾਂ ਨੇ, ਸਪੋਰਟਰਾਂ ਨੇ, ਜਿਨ੍ਹਾਂ ਨੇ ਮੈਨੂੰ ਮੈਂਬਰ ਚੁਣਿਆ, ਉਹਨਾਂ ਦਾ ਮੈਂ ਧੰਨਵਾਦ ਕਰਦਾ।